ਸਾਹਿਬਜ਼ਾਦਿਆਂ ਨੂੰ ਪਿੱਪਲ ਸੀ ਜੀ ਇੱਥੇ, ਪਿੱਪਲ ਨਾਲ ਬੰਨ੍ਹ ਕੇ ਸਾਹਿਬਜ਼ਾਦਿਆਂ ਨੂੰ ਗਲੇਲੇ ਮਾਰੇ ਗਏ। ਇਤਿਹਾਸ ਕਹਿੰਦਾ ਹੈ ਬਿਲਕੁਲ ਚੁੱਪ ਸਨ, ਗਲੇਲੇ ਵੱਜੀ ਗਏ, ਨਾ ਅੱਥਰੂ ਨੇਤਰਾਂ ਚੋਂ ਡਿੱਗਿਆ ਤੇ ਨਾ ਉਹਨਾਂ ਨੇ ਸੀ ਕੀਤੀ। ਇਹ ਡਰਾਉਣ ਦਾ ਤਰੀਕਾ ਸੀ, ਕਿਸੇ ਤਰੀਕੇ ਨਾਲ ਮੰਨ ਜਾਣਗੇ। ਉਹਨਾਂ ਕਿਹਾ ਵੀ ਇਸਲਾਮ ਕਬੂਲ ਕਰ ਲਓ, ਨਹੀਂ ਤੇ ਮੌਤ। ਉਹ ਕਹਿੰਦੇ ਸਵਾਲ ਹੀ ਨਹੀਂ ਪੈਦਾ ਹੁੰਦਾ। ਗੁਰਮੁਖੋ, ਮੈਂ ਕਹਿੰਦਾ, ਕੱਲ੍ਹ ਵੀ ਮੈਂ ਕਿਹਾ, ਜਦੋਂ ਧਰਮ ਕਿਸੇ ਵਿੱਚ ਪੈਦਾ ਹੁੰਦਾ ਉਦੋਂ ਉਮਰ ਨਹੀਂ ਦੇਖੀ ਜਾਂਦੀ। ਧਰਮ ਤਾਂ ਆਪਣੀ ਵਿਆਖਿਆ ਆਪ ਹੀ ਕਰ ਜਾਂਦਾ, ਭਾਵੇਂ ਬੁਢੇਪਾ ਹੋਵੇ ਤੇ ਭਾਵੇਂ ਬਚਪਨ ਹੋਵੇ। ਧਰਮ ਆਪਣੇ ਆਪ 'ਚ ਮੁਕੰਮਲ ਸ਼ਬਦ ਹੈ। ਇਹਨਾਂ ਨੇ ਮਾਤਾ ਜੀ ਕੋਲ ਭੇਜ ਦਿੱਤਾ, ਤਸੀਹੇ ਉਦੋਂ ਦਿੱਤੇ ਆ। ਫਿਰ ਮਲੇਰਕੋਟਲੇ ਆਉਂਦਾ ਸ਼ੇਰ ਮੁਹੰਮਦ ਖਾਨ, ਉਹਦਾ ਭਰਾ ਵੀ ਨਾਲ ਆਉਂਦਾ ਹੈ। ਕਚਹਿਰੀ ਸਜਦੀ ਹੈ ਦੂਜੇ ਦਿਨ। ਆਖਰ ਮੈਂ ਕਿਹੜੀ ਸੋਚਣਾ, ਇਤਿਹਾਸ ਇਹ ਤਾਂ ਕਹਿੰਦਾ ਕਿ ਗੁਲੇਲੇ ਗੁਲੇਲੇ ਆਪਾਂ ਸਮਝਦੇ ਹਾਂ, ਗਲੇਲੇ ਮਾਰੇ। ਆਖਰ ਮਾਤਾ ਜੀ ਕੋਲ ਜਦੋਂ ਗਏ ਹੋਣਗੇ, ਮੱਥੇ ਸੁੱਜੇ ਨਹੀਂ ਹੋਣਗੇ ਕਿ ਪਿੰਡੇ ਤੇ ਨਿਸ਼ਾਨ ਨਹੀਂ ਨੀਲੇ ਨੀਲੇ ਪਏ ਹੋਣਗੇ ਕਿ ਸਰਦੀ ਹੈ? ਨਾ ਉਹ ਰੋਏ, ਨਾ ਉਹਨਾਂ ਕੋਈ ਹਾਏ ਕੀਤੀ। ਮੈਂ ਕਹਿੰਦਾ ਕਿਹੋ ਜਿਹਾ ਜਿਗਰਾ ਕੋਈ ਦੁਨੀਆ 'ਚ ਹੈ ਮਿਸਾਲ ਇਹੋ ਜਿਹੀ? ਡਾਕਟਰ ਗੰਡਾ ਸਿੰਘ ਉਹਨਾਂ ਦਾ ਮੈਂ ਹਰ ਵਾਰੀ ਜ਼ਿਕਰ ਕਰਨਾ, ਉਹ ਕਹਿੰਦਾ ਉਸੇ ਦਿਨ ਸ਼ਮਕਾਂ ਮਾਰ ਕੇ ਸਾਹਿਬਜ਼ਾਦਿਆਂ ਦੀਆਂ ਉਂਗਲਾਂ 'ਚ ਪਲੀਤੇ ਰੱਖੇ, ਪਲੀਤੇ ਰੱਖ ਕੇ ਅੱਗ ਲਾ ਕੇ ਆ ਜਿਹੜੇ ਚਾਰ ਹਿੱਸੇ ਨੇ ਇਹ ਮਾਸ ਉਂਗਲਾਂ ਨਾਲ ਸਾੜ ਦਿੱਤਾ ਸੀ।